ਹਾਂ, ਸਿਹਤ ਵਿਭਾਗ ਵੱਲੋਂ ਨਾ ਜੀ ਅਸੀਂ ਤੁਹਾਨੂੰ ਸਭ ਨੂੰ ਪਹਿਲਾਂ ਤਾਂ ਅੱਜ ਜੀ ਆਇਆਂ ਆਖਦੇ ਹਾਂ। ਇਹ ਸਾਡਾ ਹੰਡਰਡ ਡੇ ਟੀਬੀ ਕੈਂਪੇਨ ਚੱਲ ਰਿਹਾ ਹੈ। ਉਸ ਦੇ ਵਿੱਚ ਇੱਕ ਹਫਤਾ ਜਿਹੜਾ ਹੈ, ਉਸ 'ਚ ਮੀਡੀਆ ਨਾਲ ਅਸੀਂ ਇੰਟਰੈਕਟ ਕਰਕੇ ਇਸ ਪ੍ਰੋਗਰਾਮ ਬਾਰੇ ਲੋਕਾਂ ਨੂੰ ਦੱਸਣਾ ਹੈ। ਇਹ ਹੰਡਰਡ ਡੇ ਟੀਬੀ ਕੈਂਪੇਨ ਪ੍ਰੋਗਰਾਮ ਹੈ ਵੀ ਜਿਹੜੀ ਸਾਡੀ ਹਾਈ ਰਿਸਕ ਪਾਪੂਲੇਸ਼ਨ ਹੈ, ਉਸ ਨੂੰ ਪਹਿਲਾਂ ਤਾਂ ਅਸੀਂ ਉਸ ਪਾਪੂਲੇਸ਼ਨ ਨੂੰ ਐਨਰੋਲ ਕਰਨਾ ਹੈ। ਜਿਵੇਂ ਸਾਡੇ ਜ਼ਿਲ੍ਹੇ ਦੀ ਲਗਭਗ ਇੱਕ ਲੱਖ ਪਝੱਤਰ ਹਜ਼ਾਰ ਪਾਪੂਲੇਸ਼ਨ ਹੈ ਜਿਹੜੀ ਹਾਈ ਰਿਸਕ ਹੈ, ਜਿਨ੍ਹਾਂ 'ਚ ਟੀਬੀ ਦਾ ਜ਼ਿਆਦਾ ਚਾਂਸ ਹੋ ਸਕਦਾ ਹੈ, ਉਹ ਸਾਰੀ ਪਾਪੂਲੇਸ਼ਨ ਨੂੰ ਐਨਰੋਲ ਕਰਨਾ ਹੈ। ਉਸ ਤੋਂ ਬਾਅਦ ਜਿੰਨੇ ਵੀ ਉਸ 'ਚ ਸਾਡੇ ਪੇਸ਼ੈਂਟਸ ਹੈ, ਉਹਨਾਂ ਦੀ ਸਕਰੀਨਿੰਗ ਹੈ ਸਿੰਪਟੋਮੈਟਿਕਸ ਦੀ, ਉਹਨਾਂ ਦੀਆਂ ਦੋ ਤਰ੍ਹਾਂ ਦੀਆਂ ਟੈਸਟਿੰਗ ਹੈ, ਨੈਟ ਟੈਸਟਿੰਗ ਹੈ ਤੇ ਐਕਸ-ਰੇ ਟੈਸਟਿੰਗ ਹੈ। ਜਿਹੜਾ ਐਕਸ-ਰੇ ਹੈ, ਸਾਡੇ ਸਾਰੇ ਇੰਸਟੀਟਿਊਸ਼ਨ 'ਚ ਫ੍ਰੀ ਕੀਤਾ ਜਾ ਰਿਹਾ ਹੈ, ਐਕਸੈਪਟ ਮੈਡੀਕਲ ਕਾਲਜ। ਔਰ ਇਸ ਪ੍ਰੋਗਰਾਮ ਨੂੰ ਜਿਹੜਾ ਹੈਗਾ ਤੇਈ ਮਾਰਚ ਤੱਕ ਇਹਦਾ ਕੈਂਪੇਨ ਚੱਲਣਾ ਹੰਡਰਡ ਡੇਜ਼ ਦਾ। ਤਾਂ ਲੋਕਾਂ ਤੱਕ ਸਾਰਾ ਸੁਨੇਹਾ ਪਹੁੰਚਾਉਣ ਲਈ ਤੁਹਾਡੇ ਸਾਰੇ ਜਿਹੜੇ ਮੀਡੀਆ ਦੇ ਭਰਾ ਵਾ, ਉਹਨਾਂ ਦਾ ਯੋਗਦਾਨ ਇਸ 'ਚ ਚਾਹੀਦਾ ਹੈ। ਔਰ ਲਗਭਗ ਅਸੀਂ ਪੰਜਾਹ ਪਰਸੈਂਟ ਕੰਮ ਐਨਰੋਲਮੈਂਟ ਦਾ ਕਰ ਚੁੱਕੇ ਹਾਂ ਜਦੋਂ ਦਾ ਕੈਂਪੇਨ ਸ਼ੁਰੂ ਹੋਇਆ ਹੈ। ਤਾਂ ਹਜੇ ਇੱਕ ਮਹੀਨੇ ਤੋਂ ਵੱਧ ਸਮਾਂ ਸਾਡੇ ਕੋਲ ਪਿਆ ਹੈ, ਤਾਂ ਉਸ 'ਚ ਬਾਕੀ ਰਹਿੰਦਾ ਕੰਮ ਵੀ ਜਿਹੜੀਆਂ ਸਾਡੀਆਂ ਟੀਮਾਂ ਕਰ ਦੇਣਗੀਆਂ। ਤਾਂ ਇਸ ਨੂੰ ਹੰਡਰਡ ਡੇ ਟੀਬੀ ਕੈਂਪੇਨ ਨੂੰ ਲੋਕਾਂ ਤੱਕ ਪਹੁੰਚਾਉਣ ਲਈ ਸਾਰੇ ਜਿਹੜਾ ਹੈਗਾ ਇਸ ਤੇ ਜਿਹੜੀ ਨਿਊਜ਼ ਕੰਸੰਟਰੇਟ ਕਰਨ, ਤਾਂ ਕਿ ਜਿਹੜੀ ਟੀਬੀ ਦੀ ਬਿਮਾਰੀ ਹੈ, ਕਿਉਂਕਿ ਇੱਕ ਇਨਫੈਕਸ਼ੀਅਸ ਡਿਜ਼ੀਜ਼ ਹੈ, ਤੇ ਜੇ ਇਸ ਦਾ ਡਾਇਗਨੋਸ ਦਸ ਦਿਨ ਵੀ ਲੇਟ ਹੁੰਦਾ ਹੈ, ਤਾਂ ਇਸ ਸਮੇਂ ਦੌਰਾਨ ਉਹ ਦਸ ਮਰੀਜ਼ਾਂ ਨੂੰ ਹੋਰ ਬਿਮਾਰੀ ਬਣ ਜਾਂਦਾ ਹੈ। ਔਰ ਸਭ ਤੋਂ ਭਿਆਨਕ ਪੱਖ ਇਹ ਹੈ ਵੀ ਜੇ ਕੋਈ ਐਮਡੀਆਰ ਦਾ ਪੇਸ਼ੈਂਟ ਡਾਇਗਨੋਸਿਸ ਲੇਟ ਹੋ ਜਾਂਦਾ, ਤਾਂ ਉਹ ਦਸ ਐਮਡੀਆਰ ਨੂੰ ਪ੍ਰਸ਼ਾਦ ਵੰਡੇਗਾ, ਜਿਹਨੂੰ ਮੈਨੇਜ ਕਰਨਾ ਬਹੁਤ ਮੁਸ਼ਕਲ ਹੈ। ਤਾਂ ਇਸ ਸਕਰੀਨਿੰਗ ਦੇ ਦੌਰਾਨ ਅਸੀਂ ਜਿਹੜਾ ਹੈਗਾ ਸਾਡੇ ਨੋਡਲ ਅਫਸਰ ਹੈ ਡਾਕਟਰ ਲੀਨਾ ਚੋਪੜਾ, ਇਹ ਤੁਹਾਨੂੰ ਡਿਟੇਲ ਚ ਸਾਰੇ ਡਾਟਾਸ ਦੇ ਦੇਣਗੇ। ਤਾਂ ਇਸ ਪ੍ਰੋਗਰਾਮ ਨੂੰ ਅਸੀਂ ਹਾਈਲਾਈਟ ਕਰੀਏ ਦੋ ਤਿੰਨ ਦਿਨ ਅੱਡ ਅੱਡ ਮੀਡੀਆ 'ਚ, ਤਾਂ ਕਿ ਲੋਕਾਂ ਨੂੰ ਇਸ ਪਾਸੇ ਜਾਗਰਤੀ ਪੈਦਾ ਕੀਤੀ ਜਾ ਸਕੇ।
ਸਰਕਾਰ ਵੱਲੋਂ ਕਿਸ ਤਰ੍ਹਾਂ ਦੀ ਦਵਾਈਆਂ ਮਿਲਦੀਆਂ, ਕਿਸ ਤਰ੍ਹਾਂ ਦੀ ਸਹੂਲਤਾਂ ਮਿਲਦੀਆਂ ਅਗਰ ਟੀਬੀ ਪੇਸ਼ੈਂਟ ਨੂੰ?
ਦੇਖੋ, ਟੀਬੀ ਪੇਸ਼ੈਂਟ ਦੀ ਟੋਟਲ ਮੈਡੀਸਿਨਸ, ਭਾਵੇਂ ਦੀ ਉਹ ਆਮ ਟੀਬੀ ਹੈ, ਭਾਵੇਂ ਦੀ ਉਹ ਐਮਡੀਆਰ ਟੀਬੀ ਹੈ, ਸਾਰੀ ਦਵਾਈ ਫ੍ਰੀ ਦਿੱਤੀ ਜਾਂਦੀ ਹੈ। ਜਿਵੇਂ ਆਮ ਟੀਬੀ ਦੀ ਦਵਾਈ ਦੀ ਜੇ ਗੱਲ ਕਰੀਏ ਤਾਂ ਛੇ ਮਹੀਨੇ ਤੋਂ ਨੌਂ ਮਹੀਨੇ ਦਾ ਕੋਰਸ ਹੈ, ਤਾਂ ਉਸ ਤੇ ਦਸ ਤੋਂ ਬਾਰਾਂ ਹਜ਼ਾਰ ਰੁਪਏ ਖਰਚ ਹੈ।
ਐਮਡੀਆਰ ਦਾ ਡੇਢ ਤੋਂ ਦੋ ਲੱਖ ਰੁਪਏ ਖਰਚ। ਇਸ ਦੇ ਨਾਲ ਇੱਕ ਪੋਸ਼ਣ ਅਭਿਆਨ ਪ੍ਰੋਗਰਾਮ ਹੈ, ਨਿਸ਼ਚੈ ਪੋਸ਼ਣ, ਉਸ ਦੇ ਵਿੱਚ ਅਸੀਂ ਮਰੀਜ਼ ਨੂੰ ਇੱਕ ਹਜ਼ਾਰ ਰੁਪੀਸ ਪਰ ਮੰਥ ਖਾਣ ਪੀਣ ਲਈ ਦੇ ਰਹੇ ਹਾਂ। ਉਹਦਾ ਡੀਬੀਟੀ ਡਾਇਰੈਕਟ ਉਹਦਾ ਅਕਾਊਂਟ 'ਚ ਪੈਸੇ ਟ੍ਰਾਂਸਫਰ ਕੀਤੇ ਆ। ਪਿਛਲੇ ਸਾਲ 'ਚ ਕੁਝ ਫਾਈਨੈਂਸ਼ੀਅਲ ਕੰਸਟ੍ਰੇਂਟ ਸੀਗੇ, ਪਰ first January onward each and every patient ਨੂੰ ਇਹ ਪੈਸੇ ਦਿੱਤੇ ਜਾ ਰਹੇ ਹੈ। ਕਿਸੇ ਕਿਸਮ ਦੀ ਫੰਡ ਦੀ ਕੋਈ ਕਮੀ ਨਹੀਂ ਹੈ ਇਸ ਪ੍ਰੋਗਰਾਮ ਦੇ ਤਹਿਤ। ਔਰ ਇਹਦੇ ਨਾਲ ਅਸੀਂ ਕੁਝ ਐਨਜੀਓਜ਼ ਦੇ ਸਹਿਯੋਗ ਨਾਲ ਪੋਸ਼ਣ ਕਿਟਸ ਡਿਸਟ੍ਰੀਬਿਊਟ ਕਰ ਰਹੇ ਹਾਂ। ਇਸ ਸਮੇਂ ਸੱਤਰ ਦੇ ਕਰੀਬ ਅਸੀਂ ਪੇਸ਼ੈਂਟਸ ਨੂੰ ਪੋਸ਼ਣ ਕਿਟ ਡਿਸਟ੍ਰੀਬਿਊਟ ਕਰ ਰਹੇ ਹਾਂ। ਤਾਂ ਹੁਣ ਅਸੀਂ ਨਵੇਂ ਡੀ ਸਾਹਿਬ ਨਾਲ ਟਾਈ ਅਪ ਕਰਕੇ ਹੋਰ ਵੱਧ ਤੋਂ ਵੱਧ ਪੋਸ਼ਣ ਕਿਟਸ ਦੇ ਵਿੱਚ ਡੋਨਰਸ ਦੀ ਗਿਣਤੀ ਵਧਾਉਣ ਦੀ ਕੋਸ਼ਿਸ਼ ਕਰਾਂਗੇ, ਤਾਂ ਕਿ ਲੋਕਾਂ ਨੂੰ ਵੱਧ ਤੋਂ ਵੱਧ ਕਿੱਟਾਂ ਦੇ ਸਕਣ।
ਲੋਕ ਕਿਵੇਂ ਸੰਪਰਕ ਕਰਨ ਜਿਹੜੇ ਕਿਸੇ ਨੂੰ ਪੇਸ਼ੈਂਟ ਹੈ?
ਸਾਡੇ ਪਿੰਡ ਪੱਧਰ ਤੇ ਆਸ਼ਾ ਵਰਕਰ ਹੈ, ਉਹ ਸਾਡੀ ਆਸ਼ਾ ਨੂੰ ਕੰਟੈਕਟ ਕਰ ਸਕਦੇ ਆ। ਤਾਂ ਉਦੋਂ ਬਾਅਦ ਆਸ਼ਾ ਨੂੰ ਅਸੀਂ ਇਨਸੈਂਟਿਵ ਦਿੰਦੇ ਆ, ਪੇਸ਼ੈਂਟ ਨੂੰ ਸਿਹਤ ਸੈਂਟਰ ਤੱਕ ਉਹਦੇ ਟੈਸਟ ਕਰਵਾ ਕੇ ਲੈ ਕੇ ਆਉਂਦਾ, ਤਾਂ ਉਹ ਬਾਕੀ ਸੈਟਅਪ ਆਪਣੇ ਆਪ ਹੋ ਜਾਏਗਾ। ਹਰ ਇੱਕ ਪਿੰਡ ਦੇ ਵਿੱਚ ਹਰੇਕ ਲੋਕਾਂ ਨੂੰ ਪਤਾ ਹੁੰਦਾ ਵੀ ਸਾਡੀ ਆਸ਼ਾ ਵਰਕਰ ਕਿੱਥੇ ਹੈ।
ਪਹਿਲਾਂ ਤਾਂ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਆਮ ਆਵਾਮ ਨੂੰ, ਆਪਣੇ ਮਾਸ ਮੀਡੀਆ ਅਫਸਰਸ ਨੂੰ thank you ਜੀ, ਤੁਸੀਂ ਸਾਨੂੰ ਕਵਰ ਕਰਨ ਆਏ, ਕਿਉਂਕਿ ਗੱਲ ਇਹ ਹੈ ਕਿ ਜਿਹੜਾ ਸੌ ਦਿਨ ਦਾ ਕੈਂਪੇਨ ਸਾਡਾ ਚੱਲ ਰਿਹਾ ਹੈ, ਇੱਕ ਜਿਹੜੀ ਮਾਸ ਮੀਡੀਆ ਜੋ ਕੰਮ ਕਰ ਸਕਦੀ ਹੈ, ਉਹ ਕੰਮ ਕਿਸੇ ਵੀ ਹੋਰ ਪੱਧਰ ਤੇ ਨਹੀਂ ਹੋ ਸਕਦਾ, ਕਿਉਂਕਿ ਜਿਹੜਾ ਅਵੇਅਰਨੈਸ ਦਾ ਕੰਮ ਹੈ ਜੋ ਮਾਸ ਮੀਡੀਆ ਕਰਦੀ ਹੈ, ਉਹ ਤੁਸੀਂ ਜਨ ਜਨ ਤੱਕ ਜਾ ਕੇ, ਰੂਟ ਲੈਵਲ ਤੱਕ ਜਾ ਕੇ ਉਹਨੂੰ ਪਹੁੰਚਾ ਸਕਦੇ ਹੋ। ਤੇ ਮੈਂ ਤੁਹਾਨੂੰ thank you ਕਰਨਾ ਚਾਹੂੰਗੀ। ਜਿਹੜੀ ਆ ਸੌ ਦਿਨ ਦੀ ਕੈਂਪੇਨ ਹੈ, ਇਹ ਸੱਤ ਦਸੰਬਰ ਨੂੰ ਲਾਂਚ ਹੋਈ ਸੀ, ਸੱਤ ਦਸੰਬਰ ਦੋ ਹਜ਼ਾਰ ਚੌਵੀ ਨੂੰ, ਤੇ ਇਹ ਕੈਂਪੇਨ ਆਪਣੀ ਸਮਾਪਤ ਚੰਗੇ ਤਰੀਕੇ ਨਾਲ ਜਿਹੜੀ ਹੋਣੀ ਹੈ, ਉਹ ਚੌਵੀ ਮਾਰਚ ਨੂੰ ਹੋਣੀ ਹੈ, ਵਰਲਡ ਟੀਬੀ ਡੇ ਵਾਲੇ ਦਿਨ। ਇਹਦੇ ਵਿੱਚ ਆਪਾਂ ਵੈਸੇ ਤਾਂ ਸਾਨੂੰ ਪਤਾ ਹੀ ਹੈ ਕਿ ਵੀ ਜਿਹੜੇ ਟੀਬੀ ਦੇ ਮਰੀਜ਼ ਹੈ, ਉਹਨਾਂ ਦੇ ਲੱਛਣਾਂ ਦਾ ਸਾਨੂੰ ਪਤਾ ਹੋਣਾ ਚਾਹੀਦਾ ਹੈ। ਜਿਹੜੇ ਲੱਛਣ ਹੈ, ਉਹਦੇ ਵਿੱਚ ਇੱਕ ਤਾਂ ਖੰਘ ਜੀ, ਬਲਗਮ ਵਾਲੀ ਖਾਂਸੀ ਹੁੰਦੀ ਹੈ ਇੱਕ ਹਫ਼ਤੇ ਤੋਂ ਜ਼ਿਆਦਾ। ਪਹਿਲਾਂ ਇਹ ਦੋ ਹਫ਼ਤੇ ਤੋਂ ਜ਼ਿਆਦਾ ਖੰਘ ਹੁੰਦੀ ਸੀ, ਹੁਣ ਇਹ ਡੈਫੀਨੇਸ਼ਨ ਚੇਂਜ ਕਰ ਦਿੱਤੀ ਗਈ ਹੈ। ਜੇ ਕਿਸੇ ਨੂੰ ਵੀ ਇੱਕ ਹਫ਼ਤੇ ਤੋਂ ਜ਼ਿਆਦਾ ਖੰਘ ਹੈ, ਮਹੀਨਾ ਮਹੀਨਾ ਬੁਖਾਰ ਰਹਿਣਾ, ਜਾਂ ਫਿਰ ਰਾਤ ਨੂੰ ਤਰੇਲੀਆਂ ਆਉਣਾ, ਭਾਰ ਦਾ ਘਟਣਾ ਜਾਂ ਫਿਰ ਵਜ਼ਨ ਦਾ ਘਟਣਾ ਕਹਿ ਲਓ, ਇੱਕ ਭੁੱਖ ਦਾ ਘਟਣਾ, ਜੇ ਕਿਸੇ ਨੂੰ ਇਹ ਲੱਛਣ ਹੁੰਦਾ ਹੈ ਤਾਂ ਇਸ ਚੀਜ਼ ਨੂੰ ਆਪਾਂ ਟੀਬੀ ਦੇ ਲੱਛਣਾਂ ਨੂੰ ਸਮਝ ਕੇ ਟੀਬੀ ਦੀ ਜਾਂਚ ਕਰਾਉਣੀ ਜ਼ਰੂਰੀ ਹੈ। ਜੇ ਕਿਸੇ ਵੀ ਮਰੀਜ਼ ਨੂੰ, ਕਿਸੇ ਵੀ ਆਮ ਲੋਕਾਂ ਨੂੰ ਇਹ ਦਿੱਕਤ ਆ ਰਹੀ ਹੈ, ਤਾਂ ਉਹ ਅੱਗੇ ਆ ਕੇ ਵੱਧ ਚੜ੍ਹ ਕੇ ਆਪੇ ਹੀ ਆਪਣੀ ਜਿਹੜੀ ਟੀਬੀ ਦੀ ਜਾਂਚ ਹੈ, ਉਹ ਕਰਾ ਸਕਦੇ ਹੈ। ਜਿਹੜੀ ਟੀਬੀ ਦੀ ਜਾਂਚ ਹੈ, ਉਹ ਆਪਣੇ ਸੈਂਟਰਸ 'ਤੇ ਫ੍ਰੀ ਆਫ ਕੋਸਟ, ਯਾਨੀ ਮੁਫਤ ਹੈ ਬਿਲਕੁਲ, ਜਿਹੜੀ ਬਲਗਮ ਦੀ ਜਾਂਚ ਹੈ।
ਬਲਗਮ ਦੀ ਜਾਂਚ ਦੋ ਤਰੀਕੇ ਨਾਲ ਹੁੰਦੀ ਹੈ। ਇੱਕ ਹੁੰਦੀ ਹੈ ਛੋਟੀ ਬਲਗਮ ਦੀ ਜਾਂਚ ਤੇ ਇੱਕ ਹੁੰਦੀ ਹੈ ਵੱਡੀ ਮਸ਼ੀਨਾਂ ਨਾਲ ਜਾਂਚ, ਜਿਹਨੂੰ ਆਪਾਂ ਨੈਟ ਟੈਸਟਿੰਗ ਕਹਿੰਦੇ ਹਾਂ। ਇਸ ਕੈਂਪੇਨ ਦੇ ਦੌਰਾਨ ਜਿਹੜੀ ਨੈਟ ਟੈਸਟਿੰਗ ਹੈ, ਜਿਹਨੂੰ ਆਪਾਂ ਵੱਡੀਆਂ ਮਸ਼ੀਨਾਂ ਨਾਲ ਟੈਸਟਿੰਗ ਕਹਿੰਦੇ ਹਾਂ, ਉਹ ਬਿਲਕੁਲ ਮੁਫਤ ਕੀਤੀ ਜਾ ਰਹੀ ਹੈ। ਇਹ ਵੈਸੇ ਆਮ ਤੌਰ 'ਤੇ ਦੋ ਤੋਂ ਤਿੰਨ ਹਜ਼ਾਰ ਰੁਪਏ ਦਾ ਟੈਸਟ ਹੈ, ਪਰ ਸਰਕਾਰ ਵੱਲੋਂ ਇਸ ਕੈਂਪੇਨ ਦੇ ਵਿੱਚ ਸਭ ਤੋਂ ਪਹਿਲਾਂ ਨੈਟ ਟੈਸਟਿੰਗ ਕਰਕੇ ਫ੍ਰੀ ਆਫ ਕਾਸਟ ਕੀਤਾ ਜਾ ਰਿਹਾ ਹੈ। ਇਹਦਾ ਫਾਇਦਾ ਕੀ ਹੈ ਜੀ? ਇਹਦੇ ਵਿੱਚ ਜੇ ਸੌ ਸੌ ਬੈਸੀਲਾਈ ਹੈਗੇ ਆ ਤਾਂ ਆਪਾਂ ਕਹਿ ਲਈਏ ਕਿ ਸੌ ਮਰੀਜ਼ਾਂ ਦੇ ਵਿੱਚੋਂ ਅਠਾਨਵੇਂ ਪੈਸੇ 'ਚ ਬਿਮਾਰੀ ਇਹ ਫੜੀ ਜਾਂਦੀ ਹੈ। ਠੀਕ ਹੈ, ਕਹਿਣ ਦਾ ਮਤਲਬ ਹੈ ਇਹਦੀ ਸੈਂਸਿਟੀਵਿਟੀ ਜ਼ਿਆਦਾ ਹੈ। ਤੇ ਹਾਂਜੀ।
ਹਾਂਜੀ।
ਤੇ ਇੱਕ ਜਿਹੜੇ ਨੈਟ ਟੈਸਟਿੰਗ ਤੇ ਦੂਜੀ ਚੀਜ਼ ਹੈ ਐਕਸਰੇ ਟੈਸਟਿੰਗ। ਜਿਹੜੀ ਚੀਜ਼ ਆਪਣੀ ਐਕਸਰੇ ਦੇ ਵਿੱਚ ਜਿਹੜੀ ਬਿਮਾਰੀ ਹੈ ਉਹ ਛੇਤੀ ਤੋਂ ਛੇਤੀ ਫੜੀ ਜਾ ਸਕਦੀ ਹੈ ਤੇ ਆਪਾਂ ਉਹਦਾ ਇਲਾਜ ਜਿਹੜਾ ਹੈ ਟੀਬੀ ਦਾ ਬਿਲਕੁਲ ਫ੍ਰੀ ਆਫ ਕਾਸਟ ਛੇ ਤੋਂ ਲੈ ਕੇ ਨੌ ਮਹੀਨੇ ਤੱਕ ਜਿਹੜਾ ਇਲਾਜ ਹੈ ਉਹ ਮੁਫਤ ਹੋ ਰਿਹਾ ਜੀ।
Ma'am, one question. Ma'am, T B ਦੇ ਡੇਲੀ ਸੇ ਕਹਿੰਦੇ ਪ੍ਰੋਬਲਮਸ ਆ, ਆਮ ਪਬਲਿਕ ਦੇ ਵਿੱਚ ਦੱਸਦੇ ਆ ਟੀਬੀ ਦੀ ਪ੍ਰੋਬਲਮਸ ਆ, ਬਿਮਾਰੀ ਆ, ਤਾਂ ਉਹਨਾਂ ਨੂੰ ਡਰ ਕਿਤੇ ਨਾ ਕਿਤੇ ਹੁੰਦਾ ਕਿ ਰਿਕਵਰੀ ਕਦੋਂ ਸ਼ੁਰੂ ਹੁੰਦੀ ਹੈਗੀ ਆ, ਮਤਲਬ ਕਿ ਕਦੋਂ ਸੈਟਅਪ ਸ਼ੁਰੂ ਹੋ ਜਾਂਦਾ ਰਿਕਵਰੀ ਹੋਣਾ, ਉਹਦੇ ਬਾਰੇ ਕੀ ਕਹਿਣਾ?
ਦੇਖੋ, ਜਿਹੜੀ ਟੀਬੀ ਦੀ ਆਮ ਤੌਰ 'ਤੇ ਦਵਾਈ ਹੈ ਉਹ ਛੇ ਮਹੀਨੇ ਦੀ ਦਵਾਈ ਹੈ। ਇਹਦੇ ਵਿੱਚ ਇਹ ਦੋ ਤਰੀਕੇ ਨਾਲ ਡਿਵਾਈਡਡ ਹੁੰਦੀ ਹੈ। ਇੱਕ ਹੁੰਦਾ ਇਹਦਾ ਇੰਟੈਂਸਿਵ ਫੇਜ਼ ਤੇ ਦੂਸਰਾ ਹੁੰਦਾ ਕੰਟੀਨਿਊਸ਼ਨ ਫੇਜ਼। ਜਿਹੜਾ ਇੰਟੈਂਸਿਵ ਫੇਜ਼ ਹੁੰਦਾ ਉਹ ਹੁੰਦਾ ਛਪੰਜਾ ਦਿਨ ਦਾ। ਜਿਹੜਾ ਛਪੰਜਾ ਦਿਨ ਦਾ ਫੇਜ਼ ਹੈ, ਆਪਾਂ ਕਹਿੰਦੇ ਹਾਂ ਮਰੀਜ਼ ਨੂੰ ਕਿ ਮਾਸਕ ਜਿਹੜਾ ਹੈ ਤੁਸੀਂ ਘੱਟੋ ਘੱਟ ਛਪੰਜਾ ਦਿਨ ਜ਼ਰੂਰ ਲਗਾ ਕੇ ਰੱਖੋ, ਕਿਉਂਕਿ ਛਪੰਜਾ ਦਿਨ ਦੇ ਬਾਅਦ ਜਿਹੜੀ ਬੈਸੀਲਾਈ ਹੈ, ਜਿਹੜੇ ਬੈਕਟੀਰੀਆ ਹੈ, ਕੀਟਾਣੂ ਹੈ, ਉਹਨਾਂ ਦੀ ਮਾਤਰਾ ਕਾਫੀ ਘੱਟ ਜਾਂਦੀ ਹੈ ਤੇ ਮਰੀਜ਼ ਜਿਹੜੀ ਆਪਣੀ ਬਿਮਾਰੀ ਦੂਜੇ ਮਰੀਜ਼ ਨੂੰ ਨਹੀਂ ਫੈਲਾਉਂਦਾ। ਤੇ ਅਸੀਂ ਕਹਿੰਦੇ ਹਾਂ ਕਿ ਛਪੰਜਾ ਦਿਨ ਦੇ ਵਿੱਚ ਇਹਦੀ ਰਿਕਵਰੀ ਜਿਹੜੀ ਹੈ ਸ਼ੁਰੂ ਹੋ ਜਾਂਦੀ ਹੈ, ਪਰ ਜਿਹੜਾ ਕੋਰਸ ਹੈ ਉਹ ਛੇ ਮਹੀਨੇ ਦਾ ਹੈ। ਛੇ ਮਹੀਨੇ ਦਾ ਕੋਰਸ ਆਪਾਂ ਪੂਰਾ ਕਰਨਾ ਹੈ ਤੇ ਉਹਨੂੰ ਬਿਲਕੁਲ ਵੀ ਆਪਾਂ ਛੱਡਣਾ ਨਹੀਂ। ਇਹ ਸੋਚ ਕੇ ਕਈ ਵਾਰੀ ਮਰੀਜ਼ ਕੀ ਸੋਚਦੇ ਆ ਕਿ ਵੀ ਕੀ ਹੁੰਦਾ ਕਿ ਜਦੋਂ ਆਪਾਂ ਦਵਾਈ ਸ਼ੁਰੂ ਕਰਦੇ ਹਾਂ ਤਾਂ ਰਿਕਵਰੀ ਸ਼ੁਰੂ ਹੋ ਜਾਂਦੀ ਹੈ, ਉਹਨਾਂ ਦੇ ਜਿਹੜੇ ਲੱਛਣ ਹੈ ਉਹ ਘੱਟ ਜਾਂਦੇ ਆ, ਤੇ ਉਹ ਕੀ ਕਰਦੇ ਆ, ਉਹ ਦਵਾਈ ਜਿਹੜੀ ਉਹ ਛੱਡ ਦਿੰਦੇ ਆ। ਉਹ ਕਹਿੰਦੇ ਵੀ ਅਸੀਂ ਠੀਕ ਹੋ ਗਏ, ਤਾਂ ਕਰਕੇ ਉਹ ਦਵਾਈ ਛੱਡ ਦਿੰਦੇ ਆ। ਪਰ ਆਪਾਂ ਜਿਹੜੀ ਦਵਾਈ ਹੈ ਉਹ ਛੱਡਣੀ ਨਹੀਂ। ਛੇ ਮਹੀਨੇ ਦਾ ਕੋਰਸ ਸਰਕਾਰ ਨੇ ਇਸੇ ਕਰਕੇ ਬਣਾਇਆ ਹੈ ਕਿ ਜਿਹੜੇ ਕੀਟਾਣੂ ਹੈ ਉਹ ਜੜ੍ਹੋਂ ਆਪਾਂ ਖਤਮ ਕਰ ਦਈਏ ਤਾਂ ਕਿ ਇਹ ਬਿਮਾਰੀ ਦੁਬਾਰਾ ਨਾ ਉੱਠੇ।
ਡਾਕਟਰ ਸਾਹਿਬ, ਇੱਕ ਦੇਖਣ ਦੇ ਵਿੱਚ ਆ ਰਿਹਾ ਹੈਗਾ, ਕੁਝ ਲੱਛਣ ਪਾਏ ਜਾਂਦੇ ਹੈਗੇ ਕਈਆਂ ਦੇ ਵਿੱਚ, ਕਈ ਡਰਦੇ ਮਾਰੇ ਇੱਥੇ ਹਸਪੀਟਲ ਦੇ ਵਿੱਚ ਨਹੀਂ ਆਉਂਦੇ ਹੈਗੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਉਹਨਾਂ ਨੂੰ ਅਸੀਂ ਦੇਖੋ, ਜਿਹੜੀ ਟੀਬੀ ਦੀ ਬਿਮਾਰੀ ਹੈ ਉਹ ਜੇ ਆਪਾਂ ਉਹਦਾ ਇਲਾਜ ਟਾਈਮ 'ਤੇ ਨਹੀਂ ਕਰਾਉਂਦੇ ਤਾਂ ਇੱਕ ਤਾਂ ਜਿਹੜਾ ਮਰੀਜ਼ ਹੈ ਉਹਦੇ ਵਿੱਚ ਇਹ ਸੀਵੀਅਰ ਕਿਸਮ ਨਾਲ, ਕਹਿਣ ਦਾ ਮਤਲਬ ਹੈ ਟੀਬੀ ਵੱਧ ਸਕਦੀ ਹੈ, ਪਹਿਲੀ ਗੱਲ। ਤੇ ਦੂਜੀ ਗੱਲ, ਜਿਹੜਾ ਟੀਬੀ ਦਾ ਮਰੀਜ਼ ਹੈ ਉਹ ਆਪੇ ਅੱਗੇ ਵੀ ਆਪਣੇ ਜਿਹੜੇ ਫੈਮਿਲੀ ਮੈਂਬਰਸ ਹੈ, ਜਿਹੜੇ ਉਹਦੇ ਕੰਟੈਕਟਸ ਹੈ, ਜਿਹੜੇ ਘਰ ਦੇ ਲੋਕੀ ਹੈ, ਉਹਨਾਂ ਨੂੰ ਉਹ ਜਿਹੜੀ ਟੀਬੀ ਅੱਗੇ ਫੈਲਾ ਸਕਦਾ। ਜਿਵੇਂ ਆਪਾਂ ਕਹਿੰਦੇ ਇੱਕ ਲੜੀ, ਇੱਕ ਲੜੀ ਤੋਂ ਦੂਜੀ ਲੜੀ ਬਣਦੀ ਜਾਂਦੀ ਹੈ। ਇਸ ਕਰਕੇ ਜੇ ਕਿਸੇ ਵੀ ਮਰੀਜ਼ ਨੂੰ ਇਹ ਲੱਛਣ ਹੈ, ਉਹਦਾ ਇਲਾਜ ਜੇ ਆਪਾਂ ਟਾਈਮ 'ਤੇ ਕਰਾ ਦਿੰਦੇ ਹਾਂ ਤਾਂ ਜਿਹੜੀ ਇਲਾਜ ਟੀਬੀ ਕਿਉਂਕਿ ਕਿਉਰੇਬਲ ਹੈ, ਬਿਲਕੁਲ ਠੀਕ ਹੋ ਸਕਦੀ ਹੈ। ਜੇ ਆਪਾਂ ਟਾਈਮ 'ਤੇ ਕਰਾਵਾਂਗੇ ਤਾਂ ਮਰੀਜ਼ ਬਿਲਕੁਲ ਤੰਦਰੁਸਤ ਹੋ ਜਾਊਗਾ ਤੇ ਨਾਲੇ ਆਪਣੇ ਫੈਮਿਲੀ ਮੈਂਬਰ ਨੂੰ ਵੀ ਬਚਾ ਸਕਦਾ।
ਡਾਕਟਰ ਸਾਹਿਬ, ਜਿਸ ਤਰ੍ਹਾਂ ਪਿੰਡਾਂ ਤੇ ਸ਼ਹਿਰਾਂ ਦੇ ਵਿੱਚ ਜਿਹੜੇ ਤੁਹਾਡੇ ਕੈਂਪ ਲੱਗ ਰਹੇ ਆ, ਉਹਨਾਂ ਦੇ ਵਿੱਚ ਦੇਖਭਾਲ ਕਿਵੇਂ ਕਰਦੇ ਆ ਪੇਸ਼ੈਂਟਾਂ ਦੀ?
ਜਿਹੜੇ ਸਾਡੇ ਇਸ ਹੰਡਰਡ ਡੇ ਟੀਬੀ ਕੈਂਪੇਨ ਦੇ ਵਿੱਚ ਸਾਡੀ ਆਸ਼ਾ workers door to door screening ਕਰ ਰਹੀਆਂ। ਆਸ਼ਾ ਵਰਕਰਸ ਦੀ ਟੀਮ ਬਣਾਈ ਗਈ ਹੈ। ਉਹ ਕੀ ਕਰਦੀਆਂ, ਉਹਨਾਂ ਦੇ ਜਿਹੜੇ ਵੀ ਪੋਪੂਲੇਸ਼ਨ ਹੈ, ਉਹਨਾਂ ਨੂੰ ਜਾ ਕੇ ਘਰ ਤੋਂ ਘਰ ਜਾ ਕੇ ਕੁਝ ਕੁਐਸਚਨ ਆਨਸਰਸ ਪੁੱਛਦੇ ਹੈ ਵੀ ਜਿਵੇਂ ਤੁਹਾਨੂੰ ਦੱਸਿਆ ਹੀ ਗਿਆ ਕਿ ਜਿਹੜੇ ਲੱਛਣ ਹੈ, ਉਹ ਜੇ ਕਿਸੇ ਵੀ ਮਰੀਜ਼ ਨੂੰ ਹੈਗੇ ਹੈ ਤਾਂ ਉਹਦਾ ਜਿਹੜਾ ਟੈਸਟ ਹੈ, ਉਹ ਆਪ ਆ ਕੇ ਨਾਲ ਜਿਵੇਂ ਕਿ ਬਲਗਮ ਦੀ ਜਾਂਚ ਤੇ ਇੱਕ ਜਿਹੜਾ ਐਕਸ-ਰੇ ਹੈ ਟੈਸਟਿੰਗ, ਉਹ ਕਰਵਾ ਰਹੀ ਹੈ ਤਾਂ ਕਿ ਕੋਈ ਵੀ ਮਰੀਜ਼ ਮਿਸ ਨਾ ਹੋਵੇ।
ਡਾਕਟਰ, ਜਿਹੜੀ ਅਹ, ਤੁਹਾਡੀ ਮੁਹਿੰਮ ਚੱਲੀ, ਇਹਦੇ ਵਿੱਚ ਕਿੰਨੇ ਕੁ ਹੁਣ ਪੇਸ਼ੈਂਟ ਤੁਹਾਡੇ ਕੋਲ ਆ ਗਏ ਆ ਪਹਿਲਾਂ?
ਅਹ ਜਿਹੜੀ ਸਾਡੀ ਮੁਹਿੰਮ ਸੱਤ ਦਸੰਬਰ ਤੋਂ ਚੱਲੀ ਹੈ, ਹੁਣ ਸਾਡੇ ਕੋਲ ਜਿਹੜੇ ਟੀਬੀ ਨੋਟੀਫਾਈਡ ਪੇਸ਼ੈਂਟ ਹੈ, ਉਹ ਚਾਰ ਸੌ ਤੇਤੀ ਪੇਸ਼ੈਂਟ ਹੈ ਇਸ ਟਾਈਮ, ਜਿਹੜੇ ਇਸ ਮੁਹਿੰਮ ਦੇ ਦੌਰਾਨ ਚੱਲਦੇ ਪਏ।
ਤੇ ਜਿਹੜੀ ਹੁਣ ਮੈਂ, ਅਹ, ਜਿਹੜੀ ਤੁਹਾਡੀ ਮੁਹਿੰਮ ਚੱਲੀ ਆ ਸੌ ਦਿਨਾਂ ਦੀ, ਇਹਦੇ ਵਿੱਚ ਕੋਈ ਹੋਇਆ ਵਾਧਾ ਜੀ?
ਬਿਲਕੁਲ ਜੀ। ਦੇਖੋ, ਸੌ ਜਦੋਂ ਅਸੀਂ ਡੋਰ ਟੂ ਡੋਰ ਜਾਂਦੇ ਹਾਂ, ਇੱਕ ਤਾਂ ਮਰੀਜ਼ ਨੇ ਆਪ ਤੁਰ ਕੇ ਆਉਣਾ। ਜਦੋਂ ਆਪਾਂ ਡੋਰ ਟੂ ਡੋਰ ਜਾਵਾਂਗੇ ਤਾਂ ਜਿਹੜਾ ਮਰੀਜ਼ ਹੈ, ਜਿਹੜਾ ਲੁਕਵਾਂ ਮਰੀਜ਼ ਹੈ, ਜਿਹੜਾ ਆਪ ਨਹੀਂ ਪਹੁੰਚ ਸਕ ਰਿਹਾ, ਤਾਂ ਆਸ਼ਾ ਵਰਕਰ ਜਾ ਕੇ ਉਹਨੂੰ ਵੀ ਕਵਰ ਕਰਕੇ ਉਹਨੂੰ ਵੀ ਸਾਡੇ ਕੋਲ ਲੈ ਕੇ ਆ ਰਹੀ ਹੈ ਤਾਂ ਕਿ ਉਹਦੀ ਵੀ ਬਿਮਾਰੀ ਲੱਭ ਕੇ ਆਪਾਂ ਇਲਾਜ ਕਰ ਸਕੀਏ।